ਲੋਕਾਂ ਨੇ ਇੱਕ ਗੱਲ ਕਹੀ ਵੀ ਇਹਨੂੰ ਸੀਐਮ ਨੇ ਬੁਲਾਇਆ।
ਹੂੰ
ਜਿਹੜਾ ਬੰਦਾ, ਮੇਰੀ ਵਾਈਫ ਬਿਮਾਰ ਸੀ, ਉਹਦੀ ਉਹਨੇ ਇਹ ਨਹੀਂ ਕਿਹਾ ਵੀ ਇਹ ਇੱਥੇ ਦਾਖਲ ਕਰਵਾ ਦੇ।
ਹੂੰ
ਉਹ ਕੀ ਕਰ ਸਕਦਾ ਗੱਲ?
ਹੂੰ ਹੂੰ
ਉਹ ਨਹੀਂ ਕਰ ਸਕਦਾ। ਇਹ ਪੰਜਾਬ ਦੇ ਮੁੱਦੇ ਨੂੰ ਪੰਜਾਹ ਦੱਸੇ ਸੀ, ਇਹ ਪੰਜਾਬ ਦੇ ਮੁੱਦਿਆਂ ਤੇ ਨਹੀਂ ਬੋਲ ਸਕਿਆ।
ਹੂੰ ਹੂੰ
ਇਹ ਕਿਸੇ ਵੀ ਗੱਲ ਤੇ ਬੰਦਾ ਪੂਰ ਨਹੀਂ ਉਤਰ ਸਕਿਆ। ਅਸੀਂ ਕਹਿੰਦੇ ਸਾਂ ਵੀ ਜਦੋਂ ਕੋਈ ਇੱਕ ਸੀਐਮ ਸਿਲੰਡਰ ਭਰਨ ਲੈਣ ਚ ਆਊਗਾ ਤਾਂ ਉਦੋਂ ਅਸੀਂ ਕਹਾਂਗੇ ਪੰਜਾਬ ਸਫਲ ਆ, ਹੁਣ ਭਰਾਓ ਸਿਲੰਡਰ।
ਹੂੰ
ਅੱਜ ਪੰਜਾਬ ਦੇ ਪਾਣੀਆਂ ਤੇ ਕੋਈ ਗੱਲ ਨਹੀਂ ਕਰ ਰਿਹਾ, ਅੱਜ ਪੰਜਾਬ ਦੀ ਯੂਨੀਵਰਸਿਟੀ ਦੀ ਕੋਈ ਗੱਲ ਨਹੀਂ ਕਰ ਰਿਹਾ, ਅੱਜ ਪੰਜਾਬ 'ਚ ਪੰਜਾਬ ਦੀਆਂ ਜ਼ਮੀਨਾਂ ਵਿਕ ਰਹੀਆਂ ਆ, ਉਹਨਾਂ ਤੇ ਕੋਈ ਨਹੀਂ ਗੱਲ ਕਰ ਰਿਹਾ, ਅੱਜ ਪੰਜਾਬ ਤੇ ਕਰਜ਼ਾ ਚੜ ਰਿਹਾ, ਉਹਦੀ ਕੋਈ ਗੱਲ ਨਹੀਂ ਕਰ ਰਿਹਾ।
ਹੂੰ
ਅੱਜ ਪੰਜਾਬ ਦੇ ਕਈ ਮੁੱਦੇ ਆ, ਸਾਡਾ ਜੀਐਸਟੀ ਵਾਲਾ ਸਿਸਟਮ ਰੁਕਿਆ ਉੱਥੇ, ਉਹਨਾਂ ਨੇ ਅੱਧਾ ਰਿਲੀਜ਼ ਕਰਤਾ, ਸੀਐਮ ਸਾਹਿਬ ਨੇ ਇੱਕ ਟਵੀਟ ਕੀਤਾ, ਉਹਨਾਂ ਨੇ ਉਹ ਵੀ ਵਾਪਸ ਕਰ ਲਿਆ।
ਹੂੰ ਹੂੰ ਹੂੰ
ਅਸੀਂ ਕੋਈ ਮੰਗਣ ਨਹੀਂ ਸੈਂਟਰ ਤੋਂ ਜਾਂਦੇ, ਸੈਂਟਰ ਸਾਨੂੰ ਦਿੰਦਾ ਕੱਖ ਨਹੀਂ, ਅਸੀਂ ਮੰਗਣ ਕਦਨ ਗਏ ਆ?
ਹੂੰ
ਸਾਨੂੰ ਸੈਂਟਰ ਜੇ ਇਗਨੋਰ ਕਰਦਾ, ਅਸੀਂ ਸਾਰੇ ਪ੍ਰੋਟੈਸਟ ਕਰ ਸਕਦੇ ਹਾਂ। ਲੋਕਾਂ ਨੇ ਸਾਨੂੰ ਚੁਣਿਆ ਆ, ਸਾਨੂੰ ਸਾਰਿਆਂ ਨੂੰ ਖੜੇ ਐਮਐਲਏ ਨੂੰ ਉੱਥੇ ਜਾ ਕੇ ਅਸੀਂ ਬਹੀਏ ਉਹਦੇ ਦਰਬਾਰ ਤੇ, ਆਪਦੇ ਧਰਨੇ ਲਾਈਏ, ਕਿਉਂ ਸਾਡਾ ਪੈਸਾ ਰਿਲੀਜ਼ ਨਹੀਂ ਕਰਦੇ?
ਹੂੰ।
ਅਸੀਂ ਮੰਗਣ ਹੀ ਨਹੀਂ ਜਾਂਦੇ।